ਹਾਂ।
ਤਿਆਰ ਹੋ ਜਾਓ, ਆਪਾਂ ਬਾਜ਼ਾਰ ਚੱਲ ਕੇ ਆਉਣੇ ਆ।
ਕਿਉਂ, ਬਾਜ਼ਾਰ 'ਚ ਕੀ ਕੰਮ ਆ?
ਸ਼ਾਪਿੰਗ ਕਰ ਆਵਾਂਗੇ, ਨਾਲ ਜਵਾਕ ਨੂੰ ਛੁੱਟੀਆਂ, ਉਹਨੂੰ ਘੁਮਾ ਫਿਰਾ ਲਿਆਵਾਂਗੇ, ਨਾਲ ਕੁਝ ਖਾ ਪੀ ਆਵਾਂਗੇ।
ਉਹ ਉਹ ਯਾਰ ਮਨਿੰਦਰ, ਹੱਦ ਹੋ ਗਈ, ਬਿਨਾਂ ਗੱਲ ਤੋਂ ਸ਼ਾਪਿੰਗ ਕੌਣ ਕਰਨ ਜਾਂਦਾ? ਹਜੇ ਮਹੀਨਾ ਤਾਂ ਹੋਇਆ ਆਪਾਂ ਪਿੰਡ 'ਚ ਮੁੰਡੇ ਦਾ ਵਿਆਹ ਤੇ ਉਦੋਂ ਸ਼ਾਪਿੰਗ ਕਰੀ ਆ।
ਅੱਛਾ, ਜੇ ਕੋਈ ਵਿਆਹ ਸ਼ਾਦੀ ਆਊਗਾ ਫੇਰ ਹੀ ਜਾਵਾਂਗੇ ਬਾਜ਼ਾਰ, ਤੂੰ ਮੇਰੇ ਨਾਲ ਕਿਤੇ ਚੱਲ ਨਹੀਂ ਸਕਦਾ।
ਉਹ ਯਾਰ ਚੱਲ ਸਕਦਾ, ਅੱਜ ਮੈਂ ਕਣਕ ਬੀਜਣੀ ਆ, ਨਹੀਂ ਆਪਾਂ ਵਗ ਜਾਂਦੇ।
ਅੱਛਾ, ਕਣਕ ਬੀਜ ਰਹੀ ਆ, ਹੁਣ ਆ ਜੇ ਤੇਰਾ ਕੋਈ ਯਾਰ ਬੇਲੀ ਵੀ ਬਾਈ ਬਾਜ਼ਾਰ ਚੱਲ ਕੇ ਆ ਗਿਆ, ਮਿੰਟਾਂ 'ਚ ਸਾਰੇ ਕੰਮ ਛੱਡ ਕੇ ਵਗ ਜਾਏਗਾ, ਪਰ ਜਿੱਦੇ ਮੈਂ ਕਹਦਾ ਉਹਦੇ ਤੇਰੇ ਅੱਗ ਲੱਗ ਜਾਂਦੀ ਆ।
ਉਹ ਯਾਰ ਮਨਿੰਦਰ, ਬਿਨਾਂ ਗੱਲ ਤੋਂ ਭਖਣ ਵਾਲੀ ਕੀ ਗੱਲ ਆ? ਅਗਲੇ ਸੌ ਕੰਮ ਆਉਂਦੇ ਨੇ ਤਾਂ ਵਗ ਜਾਣਾ ਉਹਨਾਂ ਨਾਲ।
ਤੂੰ ਨਾ ਤੇ ਚਾਚੇ ਤਾਏ ਦੇ ਮੁੰਡੇ ਦੇਖ ਲੈ, ਆਪਦੀਆਂ ਜਨਾਨੀਆਂ ਮੂਹਰੇ ਡਰਦੇ ਸਾਹ ਭਰਦੇ ਆ, ਜਿਹੜਾ ਕੰਮ ਕਹਿ ਦੇਣ ਉਹੀ ਕਰਦੇ ਆ, ਪੁੱਛ ਗੱਲ ਕਰਦੇ ਆ, ਤੇ ਤੂੰ ਤੂੰ ਮੇਰੀ ਕਦਰ ਵੀ ਨਹੀਂ ਕਰਦਾ ਕਹੀ ਗੱਲ ਦੀ।
ਉਹ ਨਾ ਉਹਨਾਂ ਮੂਹਰੇ ਸਾਣੀ ਕੱਢਦੀਆਂ, ਡਰਦੀਆਂ ਨੇ ਉਹਨਾਂ ਤੋਂ, ਉਹਨਾਂ ਵਰਗੀ ਬਣ ਜਾਏਂਗੀ ਤੂੰ। ਤੇਰੀ ਤਾਂ ਜ਼ਬਾਨ ਹੀ ਸਾਰਾ ਦਿਨ ਕਚਰ ਕਚਰ ਚੱਲਦੀ ਆ।
ਜੇ ਇੰਨੀਆਂ ਚੰਗੀਆਂ ਲੱਗਦੀਆਂ ਨਾ, ਰੋਟੀਆਂ ਵੀ ਉੱਥੇ ਹੀ ਖਾ ਲਿਆ ਕਰ ਨਾ, ਮੇਰੇ ਕੋਲ ਕਿਉਂ ਆਉਣਾ ਲੰਗਰ ਖਾਣ?
ਅਰੇ ਰਾਮ, ਇਹਦੇ ਨਾਲ ਕੌਣ ਬਹਿਸੇ ਓਏ, ਤੈਨੂੰ ਨਹੀਂ ਸਮਝਾ ਸਕਦਾ ਕੋਈ। ਉਹ ਪਾ ਲਾ ਕੱਪੜੇ।